ਕਹਿੰਦੇ ਮਾਂ, ਸਾਰੀ ਜ਼ਿੰਦਗੀ ਕਿਸੇ ਦਾ ਦਿਲ ਨਹੀਂ ਦੁਖਾਇਆ, ਜਾਂਦੀ ਵਾਰ ਵੀ ਦਿਲ ਨਹੀਂ ਦੁਖਾਉਣਾ। ਜਾ ਆਪਣੇ ਪੁੱਤਰ ਨੂੰ ਵਿਆਹ ਕੇ, ਆਪਣੀ ਨੂੰਹ ਨੂੰ ਵਿਆਹ ਕੇ ਨੂੰਹ ਨੂੰ ਘਰ ਲੈ ਕੇ ਆ ਜੀ। ਜਦੋਂ ਨੂੰਹ ਤੇਰੇ ਘਰ ਆ ਜਾਏਗੀ, ਅਸੀਂ ਫੇਰ ਸਰੀਰ ਛੱਡ ਦਿਆਂਗੇ। ਆਖੋ ਸਤਨਾਮ।
ਵਾਹਿਗੁਰੂ।
ਜੈ ਗੁਰਦੇਵ, ਜੈ ਗੁਰਦੇਵ, ਆਏ ਕਹਿੰਦੇ ਮਹਾਂਪੁਰਖ ਉੱਠ ਕੇ ਅਰਥੀ ਤੇ ਘਰ ਚਲੇ ਗਏ।
ਧੰਨ ਗੁਰਦੇਵ, ਧੰਨ ਗੁਰਦੇਵ।
ਸੇਵਾਦਾਰਾਂ ਨੂੰ ਸੁਨੇਹਾ ਭੇਜ ਦਿੱਤਾ, ਕਹਿੰਦੇ ਜਾਓ ਏ, ਪੁੱਛ ਕੇ ਆਓ ਮਾਂ ਨੂੰ ਆਪਣੇ ਪੁੱਤ ਨੂੰ ਵਿਆਹ ਕੇ ਆਈ ਹੈ ਕਿ ਨਹੀਂ ਆਈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਆਹਾ ਹਾ ਹਾਂ, ਬੂਹਾ ਖੜਕਾਇਆ ਮਾਂ ਦਾ ਤੇ ਕਹਿ ਦਿੱਤਾ ਮਾਂ ਨੇ, ਬਾਬਾ ਜੀ ਮੈਂ ਆਪਣੀ ਨੂੰਹ ਨੂੰ ਆਪਣੇ ਪੁੱਤ ਨੂੰ ਵਿਆਹ ਕੇ ਘਰ ਆ ਗਈ ਆ। ਇਧਰ ਮਹਾਂਪੁਰਖਾਂ ਨੂੰ ਸੁਨੇਹਾ ਦੇ ਦਿੱਤਾ। ਧੰਨ ਬਾਬਾ ਸਾਧੂ ਰਾਮ ਮਹਾਰਾਜ ਜੀ ਵਰਗੇ ਅਰਥੀ ਤੇ ਉੱਠ ਕੇ ਬੈਠ ਗਏ। ਜਦੋਂ ਅਰਥੀ ਤੇ ਉੱਠ ਕੇ ਬੈਠੇ ਨਾ, ਅਰਥੀ ਤੇ ਉੱਠ ਕੇ ਬੈਠੇ, ਜਿਹੜੇ ਕੱਚੇ ਪਹਿਲੇ ਸੀ ਭੱਜ ਗਏ, ਜਿਨ੍ਹਾਂ ਦਾ ਪਿਆਰ ਸੀ, ਕਹਿੰਦੇ ਸਾਧੂ ਮੁੜ ਕੇ ਆ ਗਏ। ਆਖੋ ਸਤਨਾਮ। ਮਹਾਂਪੁਰਖ ਮੁੜ ਕੇ ਆ ਗਏ। ਮਹਾਰਾਜ ਨੇ ਆਖਿਆ ਸੇਵਾਦਾਰਾਂ ਨੂੰ, ਅਰਥੀ ਰੋਕੋ, ਥੱਲੇ ਲਾਓ। ਅਰਥੀ ਰੋਕੀ, ਮਹਾਂਪੁਰਖ ਅਰਥੀ ਤੋਂ ਉੱਠੇ। ਇੱਕ ਪਾਸੇ ਖੁਸ਼ੀ ਤੇ ਦੂਜੇ ਪਾਸੇ ਗਮੀ। ਜਿਹੜੀ ਮਾਂ ਆਪਣੇ ਪੁੱਤਰ ਨੂੰ ਵਿਆਹੁਣ ਵਾਸਤੇ ਜਾਂਦੀ ਸੀ ਨਾ, ਜਦੋਂ ਮਹਾਂਪੁਰਖਾਂ ਦੀ ਅਰਥੀ ਵੇਖੀ ਸਾਹਮਣੇ, ਉਹ ਕਹਿੰਦੀ ਮੈਂ ਪੁੱਤ ਨੂੰ ਵਿਆਹੁਣ ਚੱਲੀ ਆ, ਮੂਹਰੇ ਅਰਥੀ ਮਿਲ ਗਈ, ਬੜਾ ਮਾੜਾ ਕੰਮ ਹੋ ਗਿਆ। ਆਪਣੇ ਮਨ ਵਿੱਚ ਇਹ ਕਹਿੰਦੀ ਆ, ਪੁੱਤਰ ਨੂੰ ਬਾਂਹ ਤੇ ਫੜਿਆ, ਸਾਈਡ ਨੂੰ ਕਰ ਲਿਆ। ਬਰਾਤੀ ਸੱਜਣ ਵੀ ਸਾਈਡ ਨੂੰ ਹੋ ਗਏ ਤੇ ਨਾਲੇ ਮਨ ਵਿੱਚ ਕਹਿੰਦੀ ਆ, ਕਹਿੰਦੀ ਐਸ ਸਾਧ ਨੇ ਹੁਣੀ ਮਰਨਾ ਸੀ, ਕਿਤੇ ਫੇਰ ਮਰ ਜਾਂਦਾ। ਸੁਣੋ, ਇਸ ਸਾਧ ਨੇ ਹੁਣੀ ਮਰਨਾ ਸੀ, ਕਿਤੇ ਫੇਰ ਮਰ ਜਾਂਦਾ। ਜਦੋਂ ਆਏ ਮਨ ਵਿੱਚ ਰੋਸ ਕਰਦੀ, ਕਹਿੰਦੇ ਉਸੇ ਦਿਨ ਉਧਰ ਪਿੰਡ ਵਿੱਚ ਵਿਆਹ ਸੀ। ਉਹ ਵਿਆਹ ਵਾਲੇ ਪਰਿਵਾਰ ਆਪਣੇ ਪੁੱਤਰ ਨੂੰ ਵਿਆਹੁਣ ਵਾਸਤੇ, ਮਾਂ ਆਪਣੇ ਪੁੱਤਰ ਦੇ ਸਿਰ ਤੇ ਸਿਹਰਾ ਬੰਨ੍ਹ ਕੇ ਵਿਆਹੁਣ ਲਈ ਆਪਣੇ ਪੁੱਤ ਨੂੰ ਘਰੋਂ ਤੁਰ ਪਈ। ਕਹਿੰਦੇ ਇੱਧਰ ਮਹਾਂਪੁਰਖਾਂ ਦੀ ਅਰਥੀ ਤੁਰ ਪਈ। ਆਖੋ ਸਤਨਾਮ।
ਵਾਹਿਗੁਰੂ।
ਚਾਰ ਭਾਈਆਂ ਨੇ ਅਰਥੀ ਚੁੱਕੀ, ਸ਼ਮਸ਼ਾਨ ਘਾਟ ਦੇ ਵਿੱਚ ਮਹਾਂਪੁਰਖਾਂ ਦਾ ਸੰਸਕਾਰ। ਮਹਾਂਪੁਰਖਾਂ ਨੇ ਤਨ ਤੇ ਚਿੱਟਾ ਕੱਪੜਾ, ਚਾਦਰ ਤਨ ਤੇ ਓੜ੍ਹੀ ਤੇ ਸੰਗਤਾਂ ਨੂੰ ਆਖ ਦਿੱਤਾ, ਕਹਿੰਦੇ ਸੰਗਤੇ ਚੰਗਾ ਫਿਰ ਸਾਡਾ ਸਮਾਂ ਹੋ ਗਿਆ ਹੁਣ ਜਾਣ ਦਾ, ਅਸੀਂ ਚੱਲੇ ਆ। ਆਏ ਮਹਾਰਾਜ ਨੇ ਸਰੀਰ ਛੱਡ ਦਿੱਤਾ। ਕਹਿੰਦੇ ਜਿਵੇਂ ਸੱਪ ਆਪਣੀ ਕੁੰਜ ਨੂੰ ਛੱਡ ਕੇ ਜਾਂਦਾ ਹੈ। ਰੌਲਾ ਪੈ ਗਿਆ, ਕਹਿੰਦੇ ਮਹਾਂਪੁਰਖ ਚਲੇ ਗਏ ਦੁਨੀਆ ਤੇ ਓਏ।
ਹਾਂ, ਕਹਿੰਦੇ ਮਹਾਂਪੁਰਖ ਦੁਨੀਆ ਤੇ ਚਲੇ ਗਏ, ਚਾਰ ਭਾਂਡਿਆਂ ਨੇ ਇਸ਼ਨਾਨ ਕਰਾਇਆ, ਮਹਾਂਪੁਰਖਾਂ ਦੇ ਸਰੀਰ ਨੂੰ ਅਰਥੀ ਤੇ ਪਾਇਆ। ਜਦੋਂ ਸ਼ਮਸ਼ਾਨ ਘਾਟ ਵਿੱਚ ਸੰਸਕਾਰ ਕਰਨ ਵਾਸਤੇ ਲੈ ਕੇ ਤੁਰੇ ਨਾ, ਪਿੰਡ ਦੀਆਂ ਪਰਿਕਰਮਾ ਕਰਨੀਆਂ ਸ਼ੁਰੂ ਕਰ ਦਿੱਤੀਆਂ। ਲੱਗੀਆਂ ਵਾਲੇ ਜਾਣਦੇ, ਲੱਗੀਆਂ ਵਾਲੇ ਜਾਣਦੇ,
ਵਾਲੇ ਜਾਣਦੇ, ਲੱਗੀਆਂ ਵਾਲੇ ਜਾਣਦੇ, ਲੱਗੀਆਂ ਵਾਲੇ ਜਾਣਦੇ, ਲੱਗੀਆਂ ਵਾਲੇ ਜਾਣਦੇ।
ਜਿਨ੍ਹਾਂ ਦੇ ਤਨ ਨੂੰ ਲੱਗਦੀ ਆ ਪਤਾ ਉਹਨੂੰ ਆ ਦੂਜਿਆਂ। ਕਹਿੰਦੇ ਉਹ ਦਿਨ ਆ ਗਿਆ, ਅੱਜ ਦੀ ਘੜੀ ਰੌਲਾ ਪੈ ਗਿਆ। ਕਹਿੰਦੇ ਅੱਜ ਸਾਧੂਆਂ ਨੇ ਜਾਣਾ ਦੁਨੀਆ ਤੇ, ਵੇਖਦੇ ਆ ਉਹ ਜਾਂਦੇ ਕਿ ਨਹੀਂ। ਪਿਆਰ ਵਾਲੇ ਵੀ ਪਹੁੰਚ ਗਏ, ਜਿਹੜੇ ਮਹਾਂਪੁਰਖਾਂ ਤੇ ਸ਼ੰਕਾ ਕਰਦੇ ਨੇ ਨਾ, ਉਹ ਵੀ ਪਹੁੰਚ ਗਏ। ਕਹਿੰਦੇ ਕੋਰਾ ਕਾਗਜ਼ ਕੱਢਿਆ, ਦੇਖਿਆ ਕੁਛ ਪਲ, ਕੁਛ ਘੜੀਆਂ, ਕੁਛ ਮਿੰਟ ਰਹਿ ਗਏ ਨੇ। ਉਹ ਦੇਖਦੇ ਆ ਇਹ ਸਾਧੂ ਮਰਦਾ ਕਿ ਨਹੀਂ ਮਰਦਾ। ਜੇ ਮਰ ਗਿਆ ਤੇ ਫਿਰ ਸਮਝਾਂਗੇ ਪੂਰਾ ਏ, ਜੇ ਨਾ ਮਰਿਆ ਦਿੱਤੇ ਟਾਈਮ ਅਨੁਸਾਰ ਸਮਝਾਂਗੇ ਇਹਨਾਂ ਨੇ ਦੁਨੀਆ ਨੂੰ ਗੁੰਮਰਾਹ ਕੀਤਾ ਏ। ਆਖੋ ਸਤਨਾਮ ਦੁਨੀਆ ਨੂੰ ਗੁੰਮਰਾਹ ਕੀਤਾ ਏ।
ਸ੍ਰੀ ਵਾਹਿਗੁਰੂ।
ਤੇ ਕਹਿੰਦੇ
ਬਖਸ਼ਿਸ਼ਾਂ ਪ੍ਰਾਪਤ ਕਰ ਰਹੀ ਆਦਰਨੀय ਸਤਿਕਾਰਯੋਗ ਸਾਧ ਸੰਗਤ ਜੀ, ਜੈ ਗੁਰਦੇਵ, ਧੰਨ ਗੁਰਦੇਵ, ਜੈ ਸਤਿਗੁਰੂ ਰਵਿਦਾਸ ਜੀ, ਧੰਨ ਸਤਿਗੁਰੂ ਰਵਿਦਾਸ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਦਰਨੀय ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਡੇਰਾ ਸੱਚਖੰਡ ਸੰਤ ਬਾਬਾ ਸਵਰਨਦਾਸ ਜੀ, ਸੰਤ ਬਾਬਾ ਸਾਧੂ ਰਾਮ ਜੀ, ਮਹਾਂਪੁਰਸ਼ਾਂ ਦੇ ਤਪੋ ਸਥਾਨ ਤੇ ਗੱਦੀ ਵਿਰਾਜਮਾਨ ਸੰਤ ਬਾਬਾ ਕੁਲਦੀਪ ਦਾਸ ਮਹਾਰਾਜ ਜੀ ਜੋਗ ਤੇ ਸੰਗਤ ਦੀ ਇਕਾਈ ਦੇ ਅੰਦਰ ਸਾਧ ਸੰਗਤ ਦੇ ਆਏ ਮਿਲ ਗੁਰਸਿੱਖ ਆਏ ਮਿਲ ਤੂੰ ਮੇਰੇ ਗੁਰੂ ਕੀ ਪਿਆਰੇ, ਅੰਦਰ ਸੱਚਾ ਨੇਹੁ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਈ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ। ਸਮੂਹ ਸੰਗਤ, ਦੇਸ਼ਾਂ ਵਿਦੇਸ਼ਾਂ ਦੀ ਸੰਗਤ, ਸਤਿਗੁਰ ਕੀ।